ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਨਦੀ ਵੀ ਆ ਜਾਂਦੀ ਹੈ ਕਈ ਕਈ ਵਾਰੀ, ਫਿਰ ਸਕੂਲ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ।
ਸਕੂਲ ਜਾਂਦੇ ਨਹੀਂ ਫਿਰ ਜਦੋਂ ਨਦੀ ਆਉਂਦੀ ਆ?
ਨਹੀਂ, ਸਕੂਲ ਨਹੀਂ ਜਾਂਦੇ।
ਪੁਲ ਵੀ ਕਹਿੰਦੇ ਥੱਲਿਓਂ ਖੋਖਲਾ ਹੋਇਆ ਪਿਆ, ਪੂਰਾ ਟੁੱਟਣ ਤੇ ਹੈ।
ਹਾਂਜੀ, ਉਹ ਤਿੜਿਆ ਹੋਇਆ ਉੱਥੋਂ ਥੱਲੋਂ ਖਾਲੀ ਹੋ ਗਿਆ ਪੂਰਾ।
ਮੋਹਾਲੀ ਜ਼ਿਲ੍ਹੇ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਖੜੇ ਆ ਜੋ ਕਿ ਇੱਕ Tapu ਬਣ ਜਾਂਦਾ।
ਇਹ ਹੁਣ ਦੇਖੋ ਉੱਪਰ ਨੂੰ ਮੀਂਹ ਪੈ ਰਿਹਾ ਜੀ, ਆਏ ਨਹੀਂ ਪਤਾ ਵੀ ਕਿਹੜੇ ਵਕਤ ਨਦੀ ਆ ਜਾਵੇ ਜੀ ਉਰੇ।
ਹਾਂ ਹਾਂ ਪੁਲ ਥੱਲਿਓਂ ਪੂਰਾ ਖਾਲੀ ਹੋ ਚੁੱਕਿਆ, ਇੱਟਾਂ ਉੱਟਾਂ ਸਾਰੀਆਂ ਨਿਕਲ ਚੁੱਕੀਆਂ ਕਿਸੇ ਵੀ।
ਹਾਂ ਜੀ, ਇਹ ਖਤਰਾ ਹੀ ਹੈ ਜੀ ਉਹਨਾਂ, ਜੇ ਗੱਡੀ ਗੁੱਡੀ ਆ ਗਈ ਕੋਈ, ਇਹ ਤਾਂ ਹੀ ਇੱਧਰ ਨੂੰ ਇਹ ਕਰੇ ਵੀ ਆ ਪੱਥਰ ਪੁੱਥਰ ਜੇ ਕਰੇ ਵੀ ਕੋਈ ਇੱਧਰ ਨੂੰ ਗੱਡੀ ਨਾ ਕਰੇ।
ਹਾਂ ਹਾਂ ਬਾਈ, ਆ ਪੁਲ ਦੇ ਕਰਕੇ ਕਿੰਨੀ ਕੁ ਦਿੱਕਤ ਆ ਰਹੀ ਆ?
ਬਹੁਤ ਦਿੱਕਤ ਹੈ ਵੀਰ ਜੀ, ਜਦ ਬਰਸਾਤ ਪੈਂਦੀ ਹੈ ਬੁਰਾ ਹਾਲ ਉਰੇ।
ਹਾਂ
ਬੱਚੇ ਸਕੂਲ ਵਾਲੇ ਬਹੁਤ ਜ਼ਿਆਦਾ ਤੰਗ ਰਹਿੰਦੇ ਹੈ।
ਹੂੰ
ਇਹ ਡਿੱਗ ਵੀ ਸਕਦਾ, ਜਦੋਂ ਮਰਜ਼ੀ ਡਿੱਗ ਸਕਦਾ ਹੈ।
ਹਾਂ
ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਨਦੀ ਵੀ ਆ ਜਾਂਦੀ ਹੈ ਕਈ ਕਈ ਵਾਰੀ, ਫਿਰ ਸਕੂਲ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ।
ਸਕੂਲ ਜਾਂਦੇ ਨਹੀਂ ਫਿਰ ਜਦੋਂ ਨਦੀ ਆਉਂਦੀ ਆ?
ਨਹੀਂ, ਸਕੂਲ ਨਹੀਂ ਜਾਂਦੇ।
ਪੁਲ ਵੀ ਕਹਿੰਦੇ ਥੱਲਿਓਂ ਖੋਖਲਾ ਹੋਇਆ ਪਿਆ, ਪੂਰਾ ਟੁੱਟਣ ਤੇ ਹੈ।
ਹਾਂਜੀ, ਉਹ ਤਿੜਿਆ ਹੋਇਆ ਉੱਥੋਂ ਥੱਲੋਂ ਖਾਲੀ ਹੋ ਗਿਆ ਪੂਰਾ।
ਇਹ ਜਿਹੜਾ ਪੁਲ ਹੈ ਕਾਫੀ ਜ਼ਿਆਦਾ ਖਸਤਾ ਹੋ ਚੁੱਕਿਆ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਥੱਲੜੇ ਹਿੱਸੇ ਤੋਂ ਜਿੰਨੀਆਂ ਬ੍ਰਿਕਸ ਨੇ, ਇੱਟਾਂ ਸੀਗੀਆਂ, ਪੱਥਰ ਸੀਗੇ, ਪੁਲ ਦੇ ਹੇਠੋਂ ਥੱਲੇ ਖਿਸਕ ਚੁੱਕੇ ਨੇ। ਜਿੰਨਾ ਵੀ ਪਾਣੀ ਆਉਂਦਾ ਉਹ ਸਾਰਾ ਇੱਥੇ ਆ ਕੇ ਇਕੱਠਾ ਹੁੰਦਾ ਤੇ ਇਸ ਦੇ ਨਾਲ ਹੀ ਪੁਲ ਜਿਹੜਾ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦੇਖੋ, ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਜਿਹੜਾ ਆ ਜੈਂਤੀ ਮਾਜਰੀ ਆ। Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। ਇਸ ਸਮੇਂ ਅਸੀਂ ਮੋਹਾਲੀ ਜ਼ਿਲ੍ਹੇ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਖੜੇ ਹਾਂ ਜੋ ਕਿ ਇੱਕ Tapu ਬਣ ਜਾਂਦਾ। ਜੀ ਹਾਂ, ਤੁਸੀਂ ਬਿਲਕੁਲ ਸਹੀ ਸੁਣ ਰਹੇ ਹੋ, Tapu ਇਸ ਕਦਰ ਬਣ ਜਾਂਦਾ ਹੈ ਕਿ ਜਿਵੇਂ ਪਹਾੜਾਂ ਦੇ ਵਿੱਚ ਬਾਰਿਸ਼ ਹੁੰਦੀ ਆ ਤਾਂ ਜਿੰਨਾ ਵੀ ਪਾਣੀ ਆਉਂਦਾ ਉਹ ਸਾਰਾ ਇੱਥੇ ਆ ਕੇ ਇਕੱਠਾ ਹੁੰਦਾ ਤੇ ਇਸ ਦੇ ਨਾਲ ਹੀ ਪੁਲ ਜਿਹੜਾ ਤੁਸੀਂ ਇਹ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ। ਦੇਖੋ, ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਜਿਹੜਾ ਆ ਜੈਂਤੀ ਮਾਜਰੀ ਆ। ਇਹ ਜਿਹੜਾ ਪੁਲ ਹੈ ਕਾਫੀ ਜ਼ਿਆਦਾ ਖਸਤਾ ਹੋ ਚੁੱਕਿਆ ਹੈ, ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਥੱਲੜੇ ਹਿੱਸੇ ਤੋਂ ਜਿੰਨੀਆਂ ਬ੍ਰਿਕਸ ਨੇ, ਇੱਟਾਂ ਸੀਗੀਆਂ, ਪੱਥਰ ਸੀਗੇ, ਪੁਲ ਦੇ ਹੇਠੋਂ ਥੱਲੇ ਖਿਸਕ ਚੁੱਕੇ ਨੇ ਤੇ ਪੁਲ ਜਿਹੜਾ ਆ ਨਿਚਲੇ ਪਾਸੇ ਤੋਂ ਪੂਰੀ ਤਰੀਕੇ ਦੇ ਨਾਲ ਖੋਖਲਾ ਹੋ ਚੁੱਕਿਆ, ਜਿਸ ਦੇ ਕਾਰਨ ਇਹ ਜਿਹੜਾ ਪੁਲ ਹੈ ਉਹ ਕਿਸੇ ਵੀ ਸਮੇਂ ਗਿਰ ਸਕਦਾ ਹੈ। ਗਿਰਨ ਦਾ ਡਰ ਜਿਹੜਾ ਆ ਹਮੇਸ਼ਾ ਬਣਿਆ ਹੋਇਆ। ਤਸਵੀਰਾਂ ਦੇਖ ਸਕਦੇ ਹੋ, ਇਹ ਮੋਹਾਲੀ ਜ਼ਿਲ੍ਹੇ ਦਾ ਪਿੰਡ ਜਯੰਤੀ ਮਾਜਰੀ ਹੈ, ਤਾਂ ਪਹਾੜਾਂ ਦੇ ਬਿਲਕੁਲ ਨਾਲ ਲੱਗਦਾ ਹੋਇਆ ਪਿੰਡ ਹੈ, ਇੱਥੇ ਪੁਲ ਹੈ ਤੇ ਇਸ ਦੀ ਖਸਤਾ ਹਾਲਤ ਤੁਸੀਂ ਦੇਖ ਸਕਦੇ ਹੋ। ਪਿੰਡ ਵਾਲੇ ਜਿਹੜੇ ਸੀਗੇ ਲਗਾਤਾਰ ਮੰਗ ਕਰ ਰਹੇ ਨੇ, ਇਸ ਪੁਲ ਨੂੰ ਦੁਬਾਰਾ ਨਵਾਂ ਬਣਾਉਣ ਦੀ ਮੰਗ ਕਰ ਰਹੇ ਨੇ, ਪਰ ਪ੍ਰਸ਼ਾਸਨ ਜਿਹੜਾ ਹੈ ਕਿਤੇ ਨਾ ਕਿਤੇ ਇੱਥੇ ਅਣਗਹਿਲੀ ਕਰਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਸਕੂਲ ਬੱਸਾਂ ਲੰਘਦੀਆਂ ਨੇ, ਜਿਹੜੇ ਬੱਚੇ ਹੁੰਦੇ ਨੇ ਉਹ ਵੀ ਇੱਧਰੋਂ ਸਕੂਲ ਜਾਂਦੇ ਨੇ। ਕਿਤੇ ਨਾ ਕਿਤੇ ਬਾਰਿਸ਼ ਦੇ ਮੌਸਮ ਦੇ ਵਿੱਚ ਕਾਫੀ ਜ਼ਿਆਦਾ ਦਿੱਕਤਾਂ ਦਾ ਸਾਹਮਣਾ ਜਿਹੜਾ ਆ ਪਿੰਡ ਵਾਲਿਆਂ ਨੂੰ ਕਰਨਾ ਪੈਂਦਾ ਹੈ, ਕਿਉਂਕਿ ਪਾਣੀ ਬਹੁਤ ਇਕੱਠਾ ਹੋ ਜਾਂਦਾ ਹੈ ਤੇ ਇਸ ਦੇ ਨਾਲ ਹੀ ਰਸਤਾ ਵੀ ਜਿਹੜਾ ਆ ਨਹੀਂ ਦਿਖਾਈ ਦਿੰਦਾ, ਜਿਸ ਦੇ ਕਾਰਨ ਕਈ ਹਾਦਸੇ ਹੋਣ ਦਾ ਵੀ ਡਰ ਜਿਹੜਾ ਲਗਾਤਾਰ ਬਣਿਆ ਰਹਿੰਦਾ, ਜਿਸ ਦੇ ਕਾਰਨ ਪਿੰਡ ਵਾਲੇ ਜਿਹੜੇ ਸੀਗੇ ਲਗਾਤਾਰ ਇਸ ਪੁਲ ਨੂੰ ਦੁਬਾਰਾ ਬਣਾਉਣ ਦੀ ਮੰਗ ਜਿਹੜੀ ਆ ਉਹ ਕਰ ਰਹੇ ਨੇ, ਪਰ ਪ੍ਰਸ਼ਾਸਨ ਦੇ ਕੰਨਾਂ ਚੋਂ ਜੂੰ ਨਹੀਂ ਸਰਕ ਰਹੀ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ, ਦੇਖ ਸਕਦੇ ਹੋ ਕਿ ਇਸ ਤਰੀਕੇ ਦਾ ਪੁਲ ਹੈ ਇਹ। ਥੱਲਿਓਂ ਪੂਰੀ ਤਰੀਕੇ ਦੇ ਨਾਲ ਖੋਖਲਾ ਹੋ ਚੁੱਕਿਆ, ਖਸਤਾ ਹੋ ਚੁੱਕਿਆ, ਕਿਉਂਕਿ ਇੱਟਾਂ ਉੱਟਾਂ ਜਿਹੜੀਆਂ ਸੀਗੀਆਂ ਸਾਰੀਆਂ ਥੱਲੇ ਡਿੱਗ ਚੁੱਕੀਆਂ ਨੇ, ਜਿਸ ਦੇ ਕਾਰਨ ਸਕੂਲ ਵੈਨ ਜਿਹੜੀ ਹੈ, ਕਹਿੰਦੇ ਸੀ ਕਿ ਪਿੰਡ ਵਾਲੇ ਦੱਸ ਰਹੇ ਸੀ, ਕਹਿੰਦੇ ਸਕੂਲ ਵੈਨ ਜਿਹੜੀ ਆਉਂਦੀ ਹੈ ਤਾਂ ਸਕੂਲ ਵਾਲਿਆਂ ਨੇ ਵੀ ਵੈਨ ਲਿਆਉਣ ਤੋਂ ਮਨਾ ਕਰਤੀ ਸੀ। ਕਹਿੰਦੇ ਕਿ ਪੁਲ ਦੇ ਡਿੱਗਣ ਦਾ ਕਾਫੀ ਜ਼ਿਆਦਾ ਡਰ ਹੈ, ਜਿਸ ਦੇ ਕਾਰਨ ਵੈਨ ਵੀ ਜਿਹੜੀ ਹੈ ਡਿੱਗ ਸਕਦੀ ਹੈ, ਪੁਲ ਡਿੱਗ ਸਕਦਾ, ਜਿਸ ਦੇ ਕਾਰਨ ਵੱਡਾ ਹਾਦਸਾ ਜਿਹੜਾ ਆ ਇੱਥੇ ਹੋ ਸਕਦਾ ਆ ਤੇ ਕੋਈ ਨਾ ਕੋਈ ਜਾਨੀ ਨੁਕਸਾਨ ਵੀ ਜਿਹੜਾ ਆ ਹੋ ਸਕਦਾ। ਤਾਂ ਤਸਵੀਰਾਂ ਤੁਹਾਡੇ ਸਾਹਮਣੇ ਨੇ ਕਿਸ ਤਰੀਕੇ ਦੀ ਖਸਤਾ ਹਾਲਤ ਦੇ ਵਿੱਚ ਇਹ ਪਿੰਡ ਹੈ। ਹਾਲਾਂਕਿ ਜੇਕਰ ਪਿੰਡ ਦੀ ਗੱਲ ਕੀਤੀ ਜਾਵੇ ਤਾਂ ਇਹ ਪਿੰਡ ਜਿਹੜਾ ਆ ਸੱਤ ਤੋਂ ਅੱਠ ਪਿੰਡਾਂ ਨੂੰ ਜੋੜਦਾ ਹੈ, ਕਿਉਂਕਿ ਨਾਲ ਹੀ ਰਸਤਾ ਜਿਹੜਾ ਆ ਹਿਮਾਚਲ ਵੱਲ ਨੂੰ ਵੀ ਜਾਂਦਾ, ਕਹਿ ਲਓ ਮੋਹਾਲੀ ਜ਼ਿਲ੍ਹੇ ਦੇ ਚਾਰ ਪੰਜ ਪਿੰਡ ਜਿਹੜੇ ਨੇ ਇਸੇ ਪੁਲ ਤੋਂ ਹੋ ਕੇ ਲੰਘਦੇ ਨੇ। ਚੰਡੀਗੜ੍ਹ ਸ਼ਹਿਰ ਨੂੰ ਵੀ ਇਹ ਰਸਤਾ ਲੱਗਦਾ। ਹਾਲਾਂਕਿ ਲੋਕ ਜਿਹੜੇ ਨੇ ਇਸੇ ਰਸਤੇ ਤੋਂ ਵਾਪਸ ਆਉਂਦੇ ਨੇ। ਸੋ ਪਰ ਇੱਥੇ ਇਹ ਹੈ ਕਿ ਮਤਲਬ ਚਾਰ ਪੰਜ ਪਿੰਡਾਂ ਨੂੰ ਜੋੜਨ ਵਾਲਾ ਇਹ ਜਿਹੜਾ ਪੁਲ ਹੈ, ਪਰ ਇਹ ਕਾਫੀ ਜ਼ਿਆਦਾ ਖਸਤਾ ਹਾਲਤ ਦੇ ਵਿੱਚ ਹੈ। ਲੋਕ ਜਿਹੜੇ ਨੇ ਲਗਾਤਾਰ ਮੰਗ ਕਰ ਰਹੇ ਨੇ ਕਿ ਇਸ ਪੁਲ ਨੂੰ ਜਿਹੜਾ ਹੈ ਦੁਬਾਰਾ ਬਣਾਇਆ ਜਾਵੇ, ਚੰਗੀ ਤਰ੍ਹਾਂ ਦੁਬਾਰਾ ਨਵੀਨੀਕਰਨ ਜਿਹੜਾ ਇਸ ਪੁਲ ਦਾ ਕੀਤਾ ਜਾਵੇ, ਪਰ ਪ੍ਰਸ਼ਾਸਨ ਜਿਹੜਾ ਇਸ ਵੱਲ ਧਿਆਨ ਲਗਾਤਾਰ ਨਹੀਂ ਦੇ ਰਿਹਾ। ਤਾਂ ਸਾਡੀ ਕੋਸ਼ਿਸ਼ ਹੈ ਕਿ ਇਸ ਪੂਰੀ ਖਬਰ ਦੇ ਰਾਹੀਂ ਪ੍ਰਸ਼ਾਸਨ ਜਿਹੜਾ ਹੈ ਇਸ ਖਬਰ ਵੱਲ ਧਿਆਨ ਦੇਵੇ, ਇਸ ਪੁਲ ਵੱਲ ਧਿਆਨ ਦੇਵੇ, ਜਿਸ ਦੇ ਕਾਰਨ ਇਸ ਪਿੰਡ ਦੇ ਲੋਕ ਜਿਹੜੇ ਨੇ ਸੁਖੀ ਰਹਿ ਸਕਣ, ਕਿਉਂਕਿ ਪੁਲ ਕਾਫੀ ਜ਼ਿਆਦਾ ਟੁੱਟ ਚੁੱਕਿਆ, ਜਿਸ ਦੇ ਕਾਰਨ ਕਈ ਨੁਕਸਾਨ ਜਿਹੜੇ ਨੇ ਉਹ ਹੋ ਸਕਦੇ ਨੇ। ਕਿਉਂਕਿ ਜਦੋਂ ਬਰਸਾਤ ਦਾ ਮੌਸਮ ਹੁੰਦਾ ਉਦੋਂ ਇੰਨਾ ਖਤਰਾ ਬਣ ਜਾਂਦਾ ਹੈ ਕਿ ਕਹਿ ਲਓ ਜਿਸ ਤਰੀਕੇ ਦੇ ਨਾਲ ਇਸ ਪੂਰੇ ਏਰੀਏ ਦੇ ਵਿੱਚ ਪਾਣੀ ਭਰ ਜਾਂਦਾ ਹੈ, ਆਲੇ ਦੁਆਲੇ ਦੇ ਪਿੰਡਾਂ ਦੇ ਨਾਲ ਸੰਪਰਕ ਜਿਹੜਾ ਇਸ ਪਿੰਡ ਜੈਂਤੀ ਮਾਜਰੇ ਦਾ ਬਿਲਕੁਲ ਜਿਹੜਾ ਹੈ ਟੁੱਟ ਜਾਂਦਾ, ਜਿਸ ਦੇ ਕਾਰਨ ਲੋਕ ਆ ਜਾ ਨਹੀਂ ਸਕਦੇ। ਤੇ ਲਗਾਤਾਰ ਇਸ ਦੇ ਕਾਰਨ ਲੋਕ ਕਈ ਵਾਰ ਇਹ ਮੰਗ ਕਰ ਰਹੇ ਨੇ ਕਿ ਇਸ ਪੁਲ ਨੂੰ ਜਿਹੜਾ ਆ ਨਵਾਂ ਬਣਾਇਆ ਜਾ ਸਕੇ। ਹੁਣ ਦੇਖਣਾ ਇਹ ਹੋਵੇਗਾ ਕਿ ਪ੍ਰਸ਼ਾਸਨ ਜਿਹੜਾ ਆ ਲਗਾਤਾਰ ਕਦ ਤੱਕ ਇਸ ਪੁਲ ਨੂੰ ਦੁਬਾਰਾ ਬਣਾਉਂਦਾ। ਸਾਡੇ ਨਾਲ ਪਿੰਡ ਦੇ ਕਈ ਲੋਕ ਹੋਣਗੇ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਕਦੋਂ ਤੋਂ ਉਹ ਲਗਾਤਾਰ ਕਿੰਨੀਆਂ ਕੁ ਮੁਸ਼ਕਲਾਂ ਦਾ ਸਾਹਮਣਾ ਜਿਹੜਾ ਇਸ ਪੁਲ ਦੇ ਕਾਰਨ ਉਹਨਾਂ ਨੂੰ ਕਰਨਾ ਪੈ ਰਿਹਾ। ਬਾਈ, ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਪਿੰਡ ਜੈਂਤੀ ਮਾਜਰੀ ਦੇ ਰਹਿਣ ਵਾਲੇ।
ਨਾਮ ਕੀ ਆ?
ਜਸਵੀਰ ਸਿੰਘ।
ਤੇ ਆ ਪੁਲ ਦੇ ਕਰਕੇ ਕਿੰਨੀ ਕੁ ਦਿੱਕਤ ਆਉਂਦੀ ਆ, ਰੋਜ਼ ਬੱਚਿਆਂ ਨੂੰ ਲੈ ਕੇ ਜਾਂਦੇ ਹੋ, ਲੈ ਕੇ ਆਉਂਦੇ ਹੋ?
ਦਿੱਕਤ ਭਾਜੀ ਬਹੁਤ ਪਰੇਸ਼ਾਨੀ ਆ। ਇੱਥੇ ਕਾਫੀ ਸਕੂਲਾਂ ਦੀ ਬੱਸਾਂ ਆਉਂਦੀਆਂ, ਉਹ ਬੱਸਾਂ ਵੀ ਆਉਂਦੀਆਂ ਨਹੀਂ ਹੈਗੀ ਤੇ ਸ਼ਿਵ ਮੰਦਿਰ ਤੋਂ ਵਾਪਸ ਬੱਚਿਆਂ ਨੂੰ ਉਤਾਰ ਕੇ ਮੁੜ ਜਾਂਦੀਆਂ।
ਹਾਂ, ਹਾਂ, ਉਹ ਕਹਿੰਦੇ ਸੀਗੇ ਨਾ ਪੁਲ ਕਿਸੇ ਵੀ ਟਾਈਮ ਗਿਰ ਸਕਦਾ, ਖੋਖਲਾ ਹੋ ਗਿਆ।
ਬਿਲਕੁਲ ਬਿਲਕੁਲ, ਇਹ ਸਿਰਫ ਛੋਟੀ ਗੱਡੀ ਹੈ ਸਾਡੀ ਤਾਂ ਅਸੀਂ ਨਿਕਲ ਜਾਂਦੇ ਹਾਂ, ਤੇ ਇਹਦੇ 'ਚ ਰਿਸਕ ਹੈਗਾ।
ਹਾਂ,
ਤੁਹਾਡੇ ਸਾਹਮਣੇ ਇਹ ਸਾਰੇ ਪੱਛੇ ਪੱਥਰ ਖੁਰੇ ਹੋਏ ਹੈ, ਆਪ ਤੇ ਇੱਕ ਹੋਰ ਹੈਗਾ ਪਿੱਛੇ ਪੁਲ ਸ਼ਿਵ ਮੰਦਰ ਤੋਂ, ਉਹ ਵੀ ਇੱਦਾਂ ਹੀ ਚੱਲਦਾ ਪਿਆ।
ਹੂੰ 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 ਹੂੰ
ਹੋਰ ਜੋਬ ਵਾਲਿਆਂ ਨੂੰ ਵੀ ਪ੍ਰੋਬਲਮ ਆਉਂਦੀ ਹੈ, ਇੱਦਾਂ ਨਦੀ ਆ ਜਾਵੇ, ਕੋਈ ਐਂਬੂਲੈਂਸ ਦੀ ਕਿਸੇ ਨੂੰ ਸੁਵਿਧਾ ਕੁਛ ਨਹੀਂ ਹੈਗੀ।
ਹੂੰ ਹੂੰ ਉਹ ਕਹਿੰਦੇ ਨਦੀ ਆ ਜਾਵੇ ਤਾਂ ਪਿੰਡ ਪੂਰਾ Tapu ਬਣ ਜਾਂਦਾ, ਸੰਪਰਕ ਟੁੱਟ ਜਾਂਦਾ ਸਾਰੇ।
ਓਬਵੀਅਸਲੀ ਟੁੱਟਦਾ ਭਰਾਵਾ, ਇਹ 'ਚ ਕੋਈ ਸ਼ੱਕ ਨਹੀਂ ਹੈਗਾ।
ਹੂੰ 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 ਬਿਲਕੁਲ।
ਪਾਣੀ ਵਾਧੂ ਹੁੰਦਾ, ਨਦੀ ਉਤਰੇ ਤੋਂ ਬਾਅਦ ਹੀ ਪਬਲਿਕ ਆਉਣਾ ਜਾਣਾ ਆਪਣਾ ਕਵਰ ਕਰਦੀ ਹੈ, ਉਹ ਤੋਂ ਪਹਿਲਾਂ ਕੁਛ ਨਹੀਂ ਹੈਗਾ ਇਹ ਜਿਹਾ।
ਹੂੰ ਪ੍ਰਸ਼ਾਸਨ ਨੂੰ ਕੀ ਕਹੋਗੇ?
ਪ੍ਰਸ਼ਾਸਨ ਨੂੰ ਆਹੀ ਸਾਡੀ ਮੰਗ ਹੈ, ਪੁਲਾਂ ਵੱਲ ਧਿਆਨ ਦਿੱਤਾ ਜਾਵੇ।
ਹੂੰ
ਕਾਫੀ ਸਾਲਾਂ ਤੋਂ ਹਰੇਕ ਹੀ ਲੀਡਰ ਆਉਂਦੇ ਹੈ, ਬੜੇ ਬੜੇ ਦਾਅਵੇ ਕਰਦੇ ਹੈ, ਅਸੀਂ ਇਹ ਕਰਾਂਗੇ, ਵਿਕਾਸ ਕਰਾਂਗੇ, ਸਾਰੇ ਵੋਟਾਂ ਤੱਕ ਮਤਲਬ ਹੁੰਦਾ।
ਹੂੰ ਹੂੰ ਹੂੰ
ਕੋਈ ਵੀ ਸਾਡੇ ਇੱਥੇ ਕੋਈ ਸੁਣਵਾਈ ਨਹੀਂ ਹੈਗੀ।
ਹੂੰ
ਸਭ ਤਲਵੇ ਚੱਟਣੇ ਵਾਲੇ ਆ ਬੰਦੇ ਜਿਹੜੇ ਮੂਹਰੇ ਮੁਖਬਰ ਹੁੰਦੇ ਆ ਨਾ, ਕੁਛ ਨਹੀਂ ਕਰਦਾ।
ਹੂੰ
ਉਸ ਟਾਈਮ ਅਸੀਂ ਲੀਡਰਾਂ ਦੇ ਪਿੱਛੇ ਘੁੰਮਦੇ ਹਾਂ, ਪਤਾ ਨਹੀਂ ਸਾਡਾ ਰੱਬ ਹੀ ਬਣ ਕੇ ਆ ਗਏ। ਕੋਈ ਕੁਛ ਨਹੀਂ ਕਰਦਾ, ਸਿਰਫ ਵੋਟਾਂ ਤੱਕ ਹੈ। ਉਹ ਤੋਂ ਬਾਅਦ ਗੇੜੇ ਸ਼ੇੜੇ ਮਾਰਦੇ ਹੈ, ਪਬਲਿਕ ਸਿਟੀ ਆਪਣੀ ਚਾਹੁੰਦੇ ਆ, ਉਹ ਤੋਂ ਬਾਅਦ ਕੁਛ ਨਹੀਂ ਹੈਗਾ।
ਹੂੰ ਹੂੰ
ਇੱਦਾਂ ਹੀ ਹੈ। ਸਿਰਫ ਇੱਥੇ ਦੇਖ ਲਓ ਕਿੰਨਾ ਕੁ, ਸਿਰਫ ਇਹ ਨੱਕੇ ਲਵਾ ਕੇ ਰੈਂਪ ਦਾ ਤਾਂ ਕਮ ਸੇ ਕਮ ਸਹੀ ਕਰਦਾ।
ਹੂੰ ਬਿਲਕੁਲ।
ਲੋਕਾਂ ਦੇ ਬੱਚੇ ਸਕੂਲ ਤੋਂ ਉਹ ਗੱਡੀਆਂ ਦਾ ਟਰਾਂਸਪੋਰਟ ਦਾ ਦੇ ਰਹੇ ਹੈ, ਸਕੂਲਾਂ ਦੀ ਫੀਸਾਂ ਭਰ ਰਹੇ ਹੈ।
ਹੂੰ ਹੂੰ
ਉਹ ਲੇਡੀਜ਼ ਵਿਚਾਰੇ ਇੱਥੇ ਨਹੀਂ ਚਲਾਉਂਦੇ ਐਕਟਿਵਾ ਵਗੈਰਾ, ਆਪਣੇ ਇੱਥੇ ਨਹੀਂ ਇੰਨੇ ਹੈਗੇ ਵਿਕਾਸ ਇੱਦਾਂ ਦਾ, ਅਤੇ ਬਹੁਤ ਪ੍ਰੋਬਲਮ ਆ।
ਹੂੰ ਹੂੰ ਹੂੰ
ਸਾਰੇ ਵਿਚਾਰੇ ਦਿਹਾੜੀ ਲਾਣੇ ਵਾਲੇ ਬੰਦੇ ਨੇ, ਕੋਈ ਇੱਥੇ ਲੈਣ ਲੋੜ ਦਾ ਹੈ ਨਹੀਂ ਹੈਗਾ ਵੀ ਆਪਣਾ ਕਰ ਲੂਗਾ ਹੀਲਾ ਵਸੀਲਾ, ਹੈ ਨਾ।
ਹੂੰ ਕੀ ਨਾਮ ਹੈ ਤੇ ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਬਿੱਟੂ ਹੈ ਜੀ, ਮੈਂ ਜੈਂਤੀ ਮਾਜਰੀ ਦਾ ਰਹਿਣ ਵਾਲਾ ਜੀ।
ਹਾਂਜੀ। ਇਹ ਪੁਲ ਦੇ ਕਰਕੇ ਕਿੰਨੀ ਕੁ ਦਿੱਕਤ ਆ ਰਹੀ ਹੈ ਆਉਣ ਜਾਣ ਦੇ ਵਿੱਚ?
ਸਾਨੂੰ ਬਹੁਤ ਜ਼ਿਆਦਾ ਸਮੱਸਿਆ ਹੈ ਜੀ ਇੱਥੇ, ਮਤਲਬ ਕਿ ਆਉਣਾ ਜਾਣਾ ਬਿਲਕੁਲ ਬੰਦ ਹੈ।
ਹਾਂ
ਇਹਦਾ ਕੋਈ ਪਤਾ ਨਹੀਂ ਇਹ ਕਦੋਂ ਗਿਰ ਜੇ।
ਹੂੰ ਹੂੰ
ਸਰਕਾਰਾਂ ਦਾ ਕੋਈ ਇੱਥੇ ਕਿਸੇ ਦਾ ਕੋਈ ਰੋਲ ਨਹੀਂ, ਕੋਈ ਦੇਖਭਾਲ ਨਹੀਂ ਕਰ ਰਿਹਾ ਬਿਲਕੁਲ ਵੀ, ਕੋਈ ਡਿਪਾਰਟਮੈਂਟ ਨਹੀਂ ਆ ਰਿਹਾ।
ਹੂੰ
ਇਹ ਤਾਂ ਮਤਲਬ ਕਿ ਜਦੋਂ ਇੱਕ ਵਾਰ ਕੋਈ ਨਦੀ ਆਈ, ਪਾਣੀ ਆ ਗਿਆ, ਤਾਂ ਇਹ ਸਾਰਾ ਹੀ ਰੁੜ ਜਾਣਾ।
ਹੂੰ ਇਹ ਪੁਲ ਕਹਿੰਦੇ ਵੀ ਕਹਿ ਲਓ ਚੰਡੀਗੜ੍ਹ ਦੇ ਨਾਲ ਵੀ ਜੋੜਦਾ ਆ, ਪੰਜਾਬ ਦੇ ਚਾਰ ਪੰਜ ਪਿੰਡਾਂ ਨੂੰ ਜੋੜਦਾ ਆ।
ਹਰਿਆਣੇ ਨਾਲ ਵੀ ਹਰਿਆਣੇ ਨਾਲ ਵੀ ਜੋੜਦਾ, ਹਿਮਾਚਲ ਨਾਲ ਵੀ ਜੋੜਦਾ, ਇਹ ਬੱਦੀ ਨੂੰ ਜਾਂਦਾ ਰੋਡ ਅੱਗੇ।
ਹਾਂ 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 ਕਹਿੰਦੇ ਜਦੋਂ ਜਦੋਂ ਨਦੀ ਆਉਂਦੀ ਹੈ, ਕਹਿੰਦੇ ਵੀ ਪੰਜ ਛੇ ਪਿੰਡਾਂ ਦਾ ਸੰਪਰਕ ਜਿਹੜਾ ਹੈ ਜਯੰਤੀ ਮਾਜਰੀ ਨਾਲ ਟੁੱਟ ਜਾਂਦਾ।
ਬਿਲਕੁਲ ਹੀ ਟੁੱਟ ਜਾਂਦਾ ਜੀ, ਬਿਲਕੁਲ ਹੀ ਟੁੱਟ ਜਾਂਦਾ
ਹੂੰ ਇੱਕ ਤਰ੍ਹਾਂ Tapu ਬਣ ਜਾਂਦਾ, ਕਹਿ ਲਓ ਨਾ ਕੋਈ ਆ ਸਕਦਾ ਨਾ ਜਾ ਸਕਦਾ, ਜਿਹੜਾ ਅੰਦਰ ਹੈਗਾ ਹੈਗਾ।
ਨਾ। ਬਿਲਕੁਲ ਸਰ, ਬਿਲਕੁਲ ਇਹੀ ਗੱਲ ਹੈ।
ਹੂੰ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਨੂੰ ਅਸੀਂ ਤਾਂ ਰਿਕੁਐਸਟ ਕਰ ਰਹੇ ਹਾਂ ਜੀ, ਹੱਥ ਬੰਨ੍ਹ ਕੇ ਬੇਨਤੀ ਹੈ ਕਿ ਸਾਡਾ ਕੰਮ ਇਹ ਬਿਲਕੁਲ ਜਲਦ ਤੋਂ ਛੇਤੀ ਤੋਂ ਛੇਤੀ ਐਮਰਜੈਂਸੀ 'ਚ ਇਹ ਕੰਮ ਕੀਤਾ ਜਾਵੇ।
ਹੂੰ ਹੂੰ ਹੂੰ
ਸਾਡੀ ਤਾਂ ਇਹੀ ਰਿਕੁਐਸਟ ਹੈ ਜੀ।
ਮੇਰਾ ਹਰਜੀਤ ਸਿੰਘ ਹੈ ਜੀ।
ਤੇ ਪੁਲ ਦੇ ਕਰਕੇ ਕਿੰਨੀ ਕੁ ਦਿੱਕਤ ਆ ਰਹੀ ਹੈ ਆਉਣ ਜਾਣ ਦੇ ਵਿੱਚ?
ਬਹੁਤ ਆਉਂਦੀ ਹੈ ਜੀ। ਹੁਣ ਦੇਖੋ ਉੱਪਰ ਨੂੰ ਮੀਂਹ ਪੈ ਰਿਹਾ ਜੀ, ਐਂ ਨਹੀਂ ਪਤਾ ਵੀ ਕਿਹੜੇ ਵਕਤ ਨਦੀ ਆ ਜਾਵੇ ਜੀ ਉਰੇ।
ਹੂੰ ਹੂੰ ਪੁਲ ਥੱਲਿਓਂ ਪੂਰਾ ਖਾਲੀ ਹੋ ਚੁੱਕਿਆ, ਇੱਟਾਂ ਉੱਟਾਂ ਸਾਰੀਆਂ ਨਿਕਲ ਚੁੱਕੀਆਂ, ਕਿਸੇ ਵੀ ਹਾਂ ਹਾਂ
ਹਾਂਜੀ ਹਾਂਜੀ, ਇਹ ਖਤਰਾ ਹੀ ਹੈ ਜੀ ਉਹਨਾਂ ਜੇ ਗੱਡੀ ਗੁੱਡੀ ਆ ਗਈ ਕੋਈ, ਇਹ ਤਾਂ ਹੀ ਇੱਧਰ ਨੂੰ ਇਹ ਗੇਰੇ ਵੀ ਆ ਪੱਥਰ ਪੁੱਥਰ ਜੇ ਗੇਰੇ ਵੀ ਕੋਈ ਇੱਧਰ ਨੂੰ ਗੱਡੀ ਨਾ ਕਰੇ, ਜੇ ਗੱਡੀ ਕਰਤੀ ਗੱਡੀ ਹੇਠ।
ਹਾਂ ਹਾਂ ਉਹ ਦਰਖਤ ਦੇ ਸ਼ਾਖ ਕੱਟ ਕੇ ਲਾਏ ਹੋਏ ਨੇ ਵੀ ਚਲੋ ਕਿਸੇ ਨੂੰ ਪਤਾ ਲੱਗ ਜਾਵੇ ਵੀ ਅੱਗੇ ਟੋਆ ਆ ਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਹਾਂ ਬਿਲਕੁਲ।
ਇਹ ਪੱਥਰ ਹੈ ਜਿਹੜਾ, ਇਹ ਗੱਡੀਆਂ ਕੇ ਥੱਲੇ ਲੱਗ ਜਾਵੇ ਜੀ, ਇਹ ਛੋਟੀਆਂ ਗੱਡੀਆਂ ਜੀ ਇਹ।
ਹਾਂ ਪੁਲ ਕਹਿ ਲਓ ਵੀ ਕਿਸੇ ਵਕਤ ਗਿਰ ਸਕਦਾ ਮੰਨ ਲਓ।
ਹਾਂਜੀ ਹਾਂ, ਉੱਧਰਲਾ ਵੀ ਆਹੀ ਹਾਲ ਹੈ ਜੀ, ਇੱਧਰ ਵੀ ਆਹੀ ਹਾਲ ਹੈ ਜੀ।
ਹਾਂ ਬਾਈ ਆ ਪੁਲ ਦੇ ਕਰਕੇ ਕਿੰਨੀ ਕੁ ਦਿੱਕਤ ਆ ਰਹੀ ਆ?
ਬਹੁਤ ਦਿੱਕਤ ਹੈ ਵੀਰ ਜੀ, ਜਦ ਬਰਸਾਤ ਪੈਂਦੀ ਹੈ ਬੁਰਾ ਹਾਲ ਉਰੇ।
ਹਾਂ
ਬੱਚੇ ਸਕੂਲ ਵਾਲੇ ਬਹੁਤ ਜ਼ਿਆਦਾ ਤੰਗ ਰਹਿੰਦੇ ਹੈ।
ਹੂੰ
ਇਹ ਡਿੱਗ ਵੀ ਸਕਦਾ, ਜਦੋਂ ਮਰਜ਼ੀ ਡਿੱਗ ਸਕਦਾ ਹੈ।
ਹਾਂ ਅੱਗੇ ਦੇਖਿਆ ਟੋਇਆ ਵੀ ਬਹੁਤ ਬੜਾ ਆ ਕਹਿ।
ਟੋਆ ਇਹ ਉਰੇ ਵੈਸੇ ਹੀ ਬਹੁਤ ਦੋ ਤਿੰਨ ਵਾਰੀ ਉਹ ਲਿਆ ਕਿ ਮੋਟਰ ਮੋਟਰਸਾਈਕਲ ਵੀ ਖੜ੍ਹ ਜਾਂਦੇ ਨੇ।
ਹਾਂ ਹਾਂ ਪੁਲ ਤਾਂ ਖੋਖਲਾ ਹੀ ਹੋ ਗਿਆ ਕਹਿ ਲਓ, ਥੱਲਿਓਂ ਸਾਰੀਆਂ ਇੱਟਾਂ।
ਇਹ ਤਾਂ ਨੀਚੇ ਤੋਂ ਖਤਮ ਹੈ ਇਹ।
ਪ੍ਰਸ਼ਾਸਨ ਨੂੰ ਕੀ ਕਹੋਗੇ?
ਪ੍ਰਸ਼ਾਸਨ ਦੇ ਅੱਗੇ ਤਾਂ ਇਹੀ ਉਹ ਹੈ ਕਿ ਬਣੇ ਇਹ, ਜਿੰਨੀ ਜਲਦੀ ਹੋ ਸਕੇ ਨਵਾਂ ਬਣਾਇਆ ਜਾਵੇ।
ਹੂੰ ਨਵਾਂ ਬਣਾਇਆ ਜਾਵੇ, ਹਨਾ? ਹੂੰ
ਬਿਲਕੁਲ।
ਮੇਰਾ ਨਾਮ ਜੀ ਮਨਦੀਪ ਸਿੰਘ ਹੈ।
ਅਤੇ ਆ ਪੁਲ ਦੇ ਕਰਕੇ ਸਕੂਲ 'ਚ ਪੜ੍ਹਦੇ ਹੋ ਤੁਸੀਂ, ਆਉਣ ਜਾਣ ਦੇ ਵਿੱਚ ਕਿੰਨੀ ਦਿੱਕਤ ਆਉਂਦੀ ਹੈ?
ਬਹੁਤ ਜ਼ਿਆਦਾ ਦਿੱਕਤ ਆਉਂਦੀ ਹੈ ਜੀ, ਨਦੀ ਵੀ ਆ ਜਾਂਦੀ ਹੈ ਕਈ ਕਈ ਵਾਰੀ, ਫਿਰ ਸਕੂਲ ਜਾਣ 'ਚ ਬਹੁਤ ਦਿੱਕਤ ਆਉਂਦੀ ਹੈ।
ਸਕੂਲ ਜਾਂਦੇ ਨਹੀਂ ਫਿਰ ਜਦੋਂ ਨਦੀ ਆਉਂਦੀ ਆ?
ਨਹੀਂ, ਸਕੂਲ ਨਹੀਂ ਫਿਰ ਜਾਂਦੇ।
ਪੁਲ ਵੀ ਕਹਿੰਦੇ ਥੱਲਿਓਂ ਖੋਖਲਾ ਹੋਇਆ ਪਿਆ, ਪੂਰਾ ਟੁੱਟਣ ਤੇ ਹੈ,
ਹਾਂਜੀ, ਉਹ ਤਿੜਿਆ ਹੋਇਆ ਉੱਥੋਂ ਥੱਲੋਂ ਖਾਲੀ ਹੋ ਗਿਆ ਪੂਰਾ।
ਪੂਰਾ ਥੱਲਿਓਂ ਖਾਲੀ ਹੋ ਗਿਆ, ਹਾਦਸਾ ਹੋ ਸਕਦਾ ਕਿਸੇ ਵੀ ਵਕਤ।
ਹਾਂਜੀ। ਹਾਂਜੀ, ਬਹੁਤ ਜ਼ਿਆਦਾ ਸੰਭਾਵਨਾ।
ਕਦੋਂ ਤੱਕ ਪ੍ਰਸ਼ਾਸਨ ਦੇ ਵੱਲੋਂ ਕੀ ਕਦਮ ਚੁੱਕੇ ਗਏ ਨੇ ਇਸ ਪੁਲ ਨੂੰ ਦੁਬਾਰਾ ਨਵਾਂ ਬਣਾਉਣ ਦੇ ਵਿੱਚ? ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.